Real estate regulatory authority ਯਾਨੀ ਕਿ ਰੇਰਾ ਦੇ ਚੇਅਰਮੈਨ ਦਾ ਅਚਾਨਕ ਦਿੱਤਾ ਅਸਤੀਫਾ ਵਿਵਾਦਾਂ ਦਾ ਕਾਰਨ ਬਣ ਗਿਆ ਆ। ਆਖਿਰ ਸਤਿਆ ਗੋਪਾਲ ਜਿਹੜੇ ਰੇਰਾ ਦੇ ਚੇਅਰਮੈਨ ਸਨ, ਜਿਨ੍ਹਾਂ ਨੂੰ ਪੰਜ ਸਾਲਾਂ ਦੇ ਵਾਸਤੇ ਨਿਯੁਕਤ ਕੀਤਾ ਗਿਆ ਸੀ, ਉਹਨਾਂ ਨੇ ਅਚਾਨਕ ਕਿਉਂ ਆਪਣਾ ਅਸਤੀਫਾ ਦੇ ਦਿੱਤਾ, ਇਹ ਵਿਵਾਦ ਖੜਾ ਹੋ ਗਿਆ ਹੈ। ਅਚਾਨਕ ਅਸਤੀਫਾ ਜਿਹੜਾ ਆ ਉਹ ਕਿਉਂ ਦਿੱਤਾ ਗਿਆ, ਇਸ ਉੱਤੇ ਬਿਕਰਮ ਸਿੰਘ ਮਜੀਠੀਆ ਸਵਾਲ ਚੁੱਕਦੇ ਨਜ਼ਰ ਆ ਰਹੇ ਨੇ। ਹਾਲਾਂਕਿ ਇਹਨਾਂ ਮਾਮਲਿਆਂ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ। ਉੱਨੀ ਸੌ ਅਠਾਸੀ ਬੈਚ ਦੇ ਸੱਤਿਆ ਗੋਪਾਲ, ਜਿਨ੍ਹਾਂ ਨੂੰ ਰੇਰਾ ਦੇ ਚੇਅਰਮੈਨ ਲਗਾਇਆ ਗਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਹ arvind kejriwal ਦੇ ਕਰੀਬੀ ਅਤੇ ਚਹੇਤੇ ਦੱਸੇ ਜਾਂਦੇ ਨੇ। ਕਿਹਾ ਜਾਂਦਾ ਹੈ ਕਿ arvind kejriwal ਦੇ ਬਹੁਤ ਨਜ਼ਦੀਕ ਨੇ ਸੱਤਿਆ ਗੋਪਾਲ ਅਤੇ ਉਹਨਾਂ ਨੇ ਹੀ ਉਹਨਾਂ ਨੂੰ ਰੇਰਾ ਪੰਜਾਬ ਦਾ ਚੇਅਰਮੈਨ ਲਗਾਇਆ ਸੀ। arvind kejriwal ਵੱਲੋਂ ਸਥਾਪਿਤ ਕੀਤਾ ਗਿਆ ਸੀ ਰੇਰਾ ਦਾ ਚੇਅਰਮੈਨ ਔਰ ਸੱਤਿਆ ਗੋਪਾਲ ਨੂੰ ਚੇਅਰਮੈਨਸ਼ਿਪ ਜਿਹੜੀ ਹੈ ਇਹ ਦਿੱਤੀ ਗਈ ਸੀ। ਹਾਲਾਂਕਿ ਸੱਤਿਆ ਗੋਪਾਲ ਆਖਰਕਾਰ ਕਿਉਂ ਅਸਤੀਫਾ ਦੇ ਗਏ ਨੇ, ਰਾਤੋਂ ਰਾਤ ਉਹਨਾਂ ਦਾ ਇਹ ਪਲਾਨ ਕਿਉਂ ਬਣ ਗਿਆ, ਬੁੱਧਵਾਰ ਨੂੰ ਦੇਰ ਰਾਤ ਅਸਤੀਫਾ ਜਿਹੜਾ ਉਹ ਸੌਂਪ ਦਿੱਤਾ ਜਾਂਦਾ ਹੈ ਔਰ ਇਹ ਖਬਰ ਅੱਗ ਵਾਂਗ ਫੈਲ ਜਾਂਦੀ ਹੈ। ਰੇਰਾ ਦੇ ਚੇਅਰਪਰਸਨ ਦੇ ਵੱਲੋਂ ਸੱਤਿਆ ਗੋਪਾਲ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਪੰਜ ਸਾਲਾਂ ਦਾ ਟੈਨਿਓਰ ਵੀ ਪੂਰਾ ਨਹੀਂ ਕੀਤਾ ਗਿਆ। ਦੋ ਹਜ਼ਾਰ ਬਾਈ ਦੇ ਵਿੱਚ ਨਿਯੁਕਤ ਕੀਤਾ ਗਿਆ ਸੀਗਾ, ਪੰਜ ਸਾਲਾਂ ਦਾ ਟੈਨਿਓਰ ਪੂਰਾ ਕਰਨ ਤੋਂ ਪਹਿਲਾਂ ਹੀ ਅਸਤੀਫਾ ਦੇ ਜਾਂਦੇ ਨੇ। ਇਸ ਤੋਂ ਪਹਿਲਾਂ ਅਰੁਣਾਚਲ ਪ੍ਰਦੇਸ਼ ਦੇ ਜਨਰਲ ਸਕੱਤਰ ਰਹਿ ਚੁੱਕੇ ਨੇ ਸੱਤਿਆ ਗੋਪਾਲ। ਸਾਫ਼ ਸਾਫ਼ ਤੌਰ ਤੇ ਦੱਸ ਦਈਏ ਕਿ arvind kejriwal ਦੇ ਕਰੀਬੀ ਨਜ਼ਰ ਆ ਰਹੇ ਨੇ, ਦੱਸੇ ਜਾ ਰਹੇ ਨੇ। ਔਰ ਜੇ ਬਿਕਰਮ ਸਿੰਘ ਮਜੀਠੀਆ ਦੀ ਗੱਲ ਸੁਣੀਏ ਤਾਂ ਉਹਨਾਂ ਦਾ ਕਹਿਣਾ ਆ ਕਿ ਜਦੋਂ ਈਡੀ ਦੇ ਵੱਲੋਂ arvind kejriwal ਦੇ ਨਜ਼ਦੀਕੀਆਂ ਨੂੰ, ਉਹਨਾਂ ਦੇ ਅਫੀਸ਼ੀਅਲਸ ਨਾਲ ਗੱਲਬਾਤ ਕੀਤੀ ਗਈ, ਪੁੱਛ ਪੜਤਾਲ ਕੀਤੀ ਗਈ ਤੇ ਉਸ ਤੋਂ ਬਾਅਦ ਰੇਰਾ ਦੇ ਚੇਅਰਮੈਨ ਸੱਤਿਆ ਗੋਪਾਲ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਸੱਤਿਆ ਗੋਪਾਲ arvind kejriwal ਦਾ ਮਨੀ ਕਲੈਕਟਰ ਦੱਸਿਆ ਗਿਆ ਹੈ। ਇਲਜ਼ਾਮ ਲੱਗੇ ਨੇ ਕਿ arvind kejriwal ਦੇ ਬਿਹਾਫ ਦੇ ਉੱਤੇ ਮਨੀ ਕਲੈਕਸ਼ਨ ਕਰਦਾ ਸੀ ਸੱਤਿਆ ਗੋਪਾਲ। ਔਰ ਇੱਥੋਂ ਤੱਕ ਹੀ ਨਹੀਂ, ਸਗੋਂ ਇਹ ਵੀ ਕਿਹਾ ਗਿਆ ਕਿ ਕਈ ਕੋਲੋਨਾਈਜ਼ਰਸ ਤੇ ਬਿਲਡਰਸ ਨੇ ਵੀ ਇਸ ਉੱਤੇ ਇਤਰਾਜ਼ ਚੁੱਕਿਆ ਸੀ, ਇਸ ਬਾਰੇ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ ਵਿਵਾਦ ਖੜਾ ਹੋਇਆ ਸੀ। ਪਰ ਆਖਿਰਕਾਰ ਹੁਣ ਜਦੋਂ ਈਡੀ ਇਸ ਦੇ ਵਿੱਚ ਸ਼ਾਮਿਲ ਹੋਈ ਹੈ, ਉਸ ਤੋਂ ਬਾਅਦ ਇਹ ਅਸਤੀਫਾ ਦਿੱਤਾ ਗਿਆ। ਹਾਲਾਂਕਿ ਅਚਾਨਕ ਦਿੱਤਾ ਇਹ ਅਸਤੀਫਾ ਆਪਣਾ ਟੈਨਿਓਰ ਪੂਰਾ ਹੋਣ ਤੋਂ ਪਹਿਲਾਂ ਇਹ ਸਵਾਲ ਖੜੇ ਕਰ ਰਿਹਾ ਹੈ ਔਰ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ ਅਜੇ ਤੱਕ ਇਸ ਮਾਮਲੇ ਨੂੰ ਲੈ ਕੇ ਕੋਈ ਵੀ ਪੁਖਤਾ ਕਾਰਨ ਸਾਹਮਣੇ ਨਹੀਂ ਆ ਸਕਿਆ। ਪਰ ਬਿਕਰਮ ਸਿੰਘ ਮਜੀਠੀਆ ਜੋ ਜਾਣਕਾਰੀ ਕੱਢ ਕੇ ਲਿਆਏ ਨੇ, ਆਓ ਉਹ ਸੁਣ ਲੈਂਦੇ ਹਾਂ ਕਿ ਆਖਿਰ ਉਹਨਾਂ ਦੇ ਹਿਸਾਬ ਨਾਲ ਅਸਲ ਕਾਰਨ ਕੀ ਹੈ ਕਿ ਰੇਰਾ ਦੇ ਚੇਅਰਮੈਨ ਨੇ ਆਖਿਰਕਾਰ ਆਪਣਾ ਅਸਤੀਫਾ ਦੇ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬੜੀ ਇੰਪੋਰਟੈਂਟ ਖਬਰ ਜਿਹੜੀ ਅਖਬਾਰਾਂ 'ਚ ਲੱਗੀ ਹੈ ਕਿ ਪੰਜਾਬ ਰੇਰਾ ਦੇ ਚੇਅਰਮੈਨ, ਜਿਹੜੇ ਅੱਜ ਤੋਂ ਸਾਲ ਪਹਿਲਾਂ ਹੀ ਦਸੰਬਰ ਦੋ ਹਜ਼ਾਰ ਬਾਈ 'ਚ specially hand picked appointed for five years by Arvind Kejriwal and Bhagwant Mann, ਉਹਨਾਂ ਤੋਂ ਮਿੰਟੋ ਸਕਿੰਟਾਂ 'ਚ ਰਾਤ ਦੇ ਹਨੇਰੇ 'ਚ ਅਸਤੀਫਾ ਲੈ ਲਿਆ ਗਿਆ। ਅੰਦਰਲੀ ਖਬਰ ਕੀ ਹੈ? ਅੰਦਰਲੀ ਖਬਰ ਇਹ ਹੈ ਕਿ ਇਹ ਜਿਹੜੇ ਆਪਦੇ ਆਪ ਨੂੰ ਕਹਿੰਦੇ ਅਸੀਂ ਕੱਟੜ ਇਮਾਨਦਾਰ ਆ, ਵੈਸੇ ਤਾਂ ਦੁਨੀਆ ਜਾਣਦੀ ਹੈ ਕਿ ਇਹਨਾਂ ਤੋਂ ਬੇਈਮਾਨ ਤੇ ਇਹਨਾਂ ਤੋਂ ਵੱਧ ਕਰਪਸ਼ਨ ਸ਼ਾਇਦ ਅੱਜ ਕੋਈ ਨਹੀਂ ਕਰ ਰਿਹਾ। ਇਹੀ ਕਾਰਨ ਹੈ ਕਿ ਇਹਨਾਂ ਦਾ ਮੰਤਰੀ ਜੈਨ, ਸਿਸੋਦੀਆ, ਸੰਜੇ ਸਿੰਘ, ਹੁਣ ਇਹਨਾਂ ਦੇ ਆਲਾ ਕੇਜਰੀਵਾਲ ਦਾ ਵੀ ਨੰਬਰ ਲੱਗਣ ਨੂੰ ਫਿਰਦਾ, ਜਿਹੜੀ ਐਕਸਾਈਜ਼ ਦਾ ਘੁਟਾਲਾ ਚਾਰ ਸੌ ਕਰੋੜ ਦੇ ਨੇੜੇ ਤੇੜੇ ਦਾ, ਤਿੰਨ ਸੌ ਅਠੱਤੀ ਕਰੋੜਾਂ ਦਾ। ਪੰਜਾਬ 'ਚ ਵੀ ਉਹਨਾਂ ਲੋਕਾਂ ਨੇ ਐਕਸਾਈਜ਼ ਦੀ ਲੁੱਟ ਕੀਤੀ ਹੈ, ਜੇ ਦੋਵਾਂ ਦਾ ਜੋੜ ਲਾ ਲਈਏ ਤੇ ਕੋਈ ਹਜ਼ਾਰ ਕਰੋੜ ਬਣਦਾ। ਮਗਰ ਚਲੋ ਮੈਂ ਇਸ ਗੱਲ 'ਚ ਨਹੀਂ, ਜਿਹਦੀ ਅਪਾਇੰਟਮੈਂਟ ਦੋ ਹਜ਼ਾਰ ਬਾਈ 'ਚ ਦਸੰਬਰ ਦੇ ਮਹੀਨੇ ਹੋਈ ਸੀ, ਜਿਹੜਾ ਬਹੁਤ ਹੀ ਨੇੜੇ ਦਾ ਬੰਦਾ arvind kejriwal ਦਾ ਮੰਨਿਆ ਜਾਂਦਾ, ਇੱਕ ਦਿੱਲੀ ਦਾ ਅਫਸਰ, ਉਹਨੂੰ ਲਿਆ ਕੇ ਪੰਜਾਬ ਦੇ ਰੇਰਾ ਦਾ ਚੇਅਰਮੈਨ ਬਣਾਤਾ, ਜਿਹੜੀ Punjab Real Estate Regulatory Authority ਆ। ਉਸ ਵੇਲੇ ਵੀ ਬੜਾ ਰੌਲਾ ਪਿਆ ਕਿ ਇਹ ਦਿੱਲੀ ਦੇ ਲੋਕਾਂ ਨੂੰ ਲਿਆ ਲਿਆ ਪੰਜਾਬ ਤੇ ਕਿਉਂ ਬਣਾ ਬਿਠਾਇਆ ਜਾ ਰਿਹਾ। ਐਜੂਕੇਸ਼ਨ ਬੋਰਡ ਦੇ ਚੇਅਰਮੈਨ ਵੀ ਲਾਏ ਆ, ਬੜੇ ਇਹੋ ਜਿਹੇ ਕਈ ਅਫਸਰ ਨੇ ਜਿਹੜੇ ਦਿੱਲੀ ਦੇ ਰਹਿਣ ਵਾਲੇ ਆ ਜਾਂ ਬਾਹਰ ਯੂਪੀ ਦੇ ਆ, ਜਿਵੇਂ ਐਮਪੀ ਵੀ ਨੇ, ਉਹਨਾਂ ਨੂੰ ਪੰਜਾਬ ਚੋਂ ਬਣਾਤਾ, ਉਹਨਾਂ ਨੂੰ ਪੰਜਾਬ ਦਾ ਕੱਖ ਨਹੀਂ ਪਤਾ। ਇਹ ਸਿਰਫ ਤੇ ਸਿਰਫ ਇਸ ਲਈ ਲਾਏ ਗਏ ਸਨ ਕਿਉਂਕਿ ਇਹ ਮਨੀ ਕਲੈਕਸ਼ਨ ਇੱਕ ਇਹਨਾਂ ਦਾ, ਤੁਸੀਂ ਕਹਿ ਲਓ ਇਹਨਾਂ ਦੇ ਏਜੰਟ ਸਨ। ਰੌਲਾ ਪੈਂਦਾ ਔਰ ਇਹ ਗੱਲ ਸੱਚਾਈ ਵੀ ਹੈ ਕਿ ਇਹਨਾਂ ਦੇ ਪੀਏ ਨੂੰ ਕਹਿੰਦੇ ਫੜ ਲਿਆ ਈਡੀ ਨੇ, ਔਰ ਹੌਲੀ ਹੌਲੀ ਉਹ ਸੱਚਾਈ ਸਾਹਮਣੇ ਆਊਗੀ ਕਿ ਕਿਵੇਂ ਇਹ ਪੈਸੇ ਕਲੈਕਟ ਕਰਨ ਤੋਂ ਜਿੰਨੇ ਡਿਵੈਲਪਰ ਨੇ ਅੰਦਰ ਖਾਤੇ ਮੈਨੂੰ ਮਿਲਦੇ ਸੀ ਕਿ ਜਦ ਤੱਕ ਆਹ ਸੱਤਿਆ ਗੋਪਾਲ ਦੀ ਸੇਵਾ ਨਾ ਹੋ ਜੇ, ਜਦ ਤੱਕ ਪੈਸੇ ਨਾ ਦਿੱਤੇ ਜਾਣ, ਕੋਈ ਕੰਮ ਹੁੰਦਾ ਨਹੀਂ। ਇਹ ਕੱਟੜ ਇਮਾਨਦਾਰਾਂ ਨੂੰ ਮੈਂ ਪੁੱਛਣਾ ਚਾਹੁੰਦਾ bhagwant mann ਨੂੰ ਕਿ ਆ ਅਰਬਨ ਡਿਵੈਲਪਮੈਂਟ ਮਹਿਕਮਾ ਵੀ ਤੁਹਾਡੇ ਕੋਲ ਆ, ਜੋ ਹਾਲਾਤ ਜੇਲ੍ਹਾਂ 'ਚ ਬਣੇ ਆ ਜਾਂ ਹੋਰ ਲਾਅ ਐਂਡ ਆਰਡਰ ਦੇ ਬਣੇ ਆ ਜਾਂ ਪੁਲਿਸ ਦੇ ਬਣੇ ਆ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ। ਇਹ ਤਾਂ ਅਰਬਨ ਡਿਵੈਲਪਮੈਂਟ ਤੁਹਾਡੇ ਥੱਲੇ ਆ, ਕੋਈ ਕਾਲੋਨੀ ਨਹੀਂ ਪਾਸ ਹੁੰਦੀ ਜਦ ਤੱਕ ਤੁਹਾਨੂੰ ਧੂਪ ਨਾ ਵਿਖਾ ਦੇਣ, ਤੁਹਾਡੀ ਸੇਵਾ ਨਾ ਕਰ ਦੇਣ। ਕਿ ਇਹੀ ਕਾਰਨ ਬਣਿਆ ਕਿ ਹੁਣ ਈਡੀ ਨੇ ਇਹਦਾ ਪੀਏ ਫੜ ਲਿਆ, ਛਾਪੇਮਾਰੀ ਹੋਈ ਹੈ ਤੇ ਬੜੀ ਛੇਤੀ ਇਹ ਪਰਦਾ ਫਾਸ਼ ਹੋਣ ਲੱਗਿਆ। ਤਦੇ ਮਿੰਟਾਂ ਸਕਿੰਟਾਂ 'ਚ ਜਿਹਨੂੰ ਤੁਸੀਂ ਪੰਜ ਸਾਲ ਲਈ ਲਾਇਆ ਸੀ, ਉਹਦਾ ਸਾਲ ਬਾਅਦ ਅਸਤੀਫਾ ਲੈ ਲਿਆ ਔਰ ਮਿੰਟੋ ਸਕਿੰਟਾਂ ਉਹਦਾ ਅਸਤੀਫਾ ਪ੍ਰਵਾਨ ਵੀ ਕਰ ਲਿਆ। ਔਰ ਇਹ ਵੀ ਪਤਾ ਲੱਗਿਆ ਕਿ ਉਹਨੂੰ ਜਿਹੜੀ ਕੋਠੀ ਚੰਡੀਗੜ੍ਹ 'ਚ ਦਿੱਤੀ ਸੀ, ਉਹ ਮਿੰਟਾਂ ਸਕਿੰਟਾਂ 'ਚ ਉਹਦਾ ਸਫਾਇਆ ਕਰਕੇ ਆਪਦਾ ਬਿਸਤਰਾ ਗੁੱਲ ਕਰਕੇ ਉਹ ਦਿੱਲੀ ਨੂੰ ਚੱਲਿਆ। ਕਾਰਨ ਬੜਾ ਸਿੰਪਲ ਹੈ ਕਿ ਹੀ ਵਾਸ ਕਲੈਕਟਿੰਗ ਮਨੀ, ਇਹ ਪੈਸੇ ਇਕੱਠੇ ਕਰ ਰਿਹਾ ਸੀਗਾ aam aadmi party ਲਈ, ਔਰ ਉਹ ਇਸ ਗੱਲ ਦਾ ਈਡੀ ਨੇ ਪਰਦਾ ਫਾਸ਼ ਕੀਤਾ ਔਰ ਬੜੀ ਛੇਤੀ ਖਬਰ ਆਊਗੀ ਕਿ ਇਹ ਸੱਤਿਆ ਗੋਪਾਲ ਵੀ ਇਹ ਫੜੇ ਜਾਣੇ ਆ। ਤੇ ਮੈਂ ਕਹਿੰਦਾ ਇਕੱਲਾ ਇੱਥੇ ਨਾ ਕੰਮ ਰੁਕੇ, ਫਿਰ ਜਿੱਥੇ ਕੇਜਰੀਵਾਲ ਦੀ ਪੁੱਛਗਿੱਛ ਹੋਣੀ ਹੈ ਤੇ bhagwant mann ਦੀ ਵੀ ਹੋਵੇ ਕਿ ਇਹ ਜਿਹੇ ਦੀ ਕੁਆਲੀਫਿਕੇਸ਼ਨ ਕੀ ਸੀ, ਇਹਨੂੰ ਲਾਇਆ ਕਿਉਂ? ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਅਫਸਰ ਸਨ ਨਵਰੀਤ ਸਿੰਘ ਕੰਗ, ਜਿਹੜੇ ਬੜੇ ਆਲਾ ਅਫਸਰ ਰਹੇ ਆ, ਪੰਜਾਬ ਨਾਲ ਸੰਬੰਧਿਤ ਹੈ, ਉਹੋ ਜਿਹੀ ਜਗ੍ਹਾ ਤੇ ਪੰਜਾਬ ਦੀਆਂ ਪੋਸਟਾਂ ਤੇ ਦਿੱਲੀ ਤੋਂ ਲਿਆ ਕੇ ਲਾਉਣ ਦੀ ਕੀ ਲੋੜ ਪਈ ਹੈ? ਲੋੜ ਸਿਰਫ ਇੱਕ ਹੈ ਕਿ ਇਹਨਾਂ ਤੋਂ ਗਲਤ ਕੰਮ ਕਰਾਉਣਾ, ਪੈਸੇ ਕਲੈਕਸ਼ਨ ਕਰਾਉਣੀ ਹੈ ਔਰ ਇਹ ਸਿੱਧਾ ਹੀ ਹੌਟਲਾਈਨ ਨੇ to Bhagwant Mann and Arvind Kejriwal. ਸੋ ਮੈਂ ਡਿਮਾਂਡ ਕਰਦਾ ਸੈਂਟਰ ਗਵਰਨਮੈਂਟ ਤੋਂ ਕਿ ਈਡੀ ਦੀ ਜਾਂਚ, ਸੀਬੀਆਈ ਦੀ ਜਾਂਚ ਇਹਦੀ ਵੀ ਹੋਵੇ ਤੇ ਨਾਲ ਇਹਨਾਂ ਨੂੰ ਜਿਹੜੀ ਅਪਾਇੰਟਿੰਗ ਅਥਾਰਟੀ ਆ ਉਹਨਾਂ ਦੀ ਵੀ ਹੋਵੇ ਕਿ ਪੈਸੇ ਲੁੱਟ ਦਾ ਮਾਲ ਗਿਆ ਕਿੱਥੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.